ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ ਬਾਈ, ਤਾਜ਼ੀਆਂ ਸੂਈਆਂ ਤੋਕੜਾਂ ਵੀ ਨੇ ਵਿੱਚ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਜੱਗੇ ਠੀਕ ਹੋ?
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਹਾਂ ਬਾਈ ਵਧੀਆ ਵਧੀਆ, ਤੁਸੀਂ ਦੱਸੋ?
ਨਾਮ ਤੇ ਐਡਰੈਸ ਬੋਲ ਦਿਓ।
ਨਾ ਬਾਈ ਮੇਰਾ ਜੱਗਾ, ਪਿੰਡ ਢਿੱਲਮਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਪਿੰਡ ਬਾਈ?
ਨੇੜੇ ਬਾਈ ਰਹਿ ਜਾਂਦਾ ਤਪਾ, ਇੱਧਰ ਰਹਿ ਗਿਆ ਪੱਖੋ ਕੈਂਚਾਂ ਡਾਕਟਰ।
ਮੋਬਾਈਲ ਨੰਬਰ ਬੋਲ ਦਿਓ।
ਛਿਹੱਤਰ ਨੌ ਤਰੇਹਠ ਸਤਾਨਵੇਂ ਇੱਕ ਸੌ ਅਠੱਤੀ ਬਾਈ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ,
ਇਹ ਡਾਕਟਰ ਪਹਿਲਾ ਸੂਆ ਸੂਈ ਹੋਈ ਹੈ ਬਾਈ।
ਕਦੋਂ ਸੂਈ ਆ ਬਾਈ?
ਇਹਨੂੰ ਬਾਈ ਸੂਈ ਨੂੰ ਹੋ ਗਏ ਤਕਰੀਬਨ ਵੀਹ ਦਿਨ ਹੋ ਗਏ ਡਾਕਟਰ। ਬੱਸੀ ਬੱਚੀ ਆ ਡਾਕਟਰ, ਬਹੁਤ ਚੰਗੀ ਆ ਬੱਚੀ, ਬਹੁਤ ਚੰਗੀ ਬੱਚੀ ਆ
ਬੱਚਾ ਕੀ ਆ ਬਾਈ? ਬੱਚੀ ਚੰਗੀ ਆ ਨਾ? ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਬਹੁਤ ਚੰਗੀ ਆ, ਆਰਡਰ ਵੀ ਚੰਗਾ। ਚਵਾਈ ਚੁਈ ਕਿਵੇਂ,
ਡਾਕਟਰ। ਚਵਾਈ ਵੀ ਬਹੁਤ ਚੰਗੀ ਆ ਡਾਕਟਰ, ਸੀਲ ਠੰਡੀ ਪੂਰੀ ਆ।
ਕਿੰਨੇ ਦੁੱਧ ਤੇ ਆ ਹੁਣ?
ਦੁੱਧ ਹੋ ਡਾਕਟਰ ਹਲੇ ਚੌਦਾਂ ਲੀਟਰ ਹੁਣ ਤਿਆਰ।
ਠੀਕ ਆ, ਥਣ ਚੰਗਾ ਹਨਾ।
ਥਣ ਥੁਣ ਬਹੁਤ ਚੰਗਾ ਡਾਕਟਰ।
ਹੂੰ ਚੌਦਾਂ ਲੀਟਰ ਦੁੱਧ ਬਾਈ ਹਾਜ਼ਰ ਦੱਸਦਾ, ਭਾਵੇਂ ਦੋ ਡੰਗ ਚੋਲੇ ਬਾਈ। ਹੂੰ ਆਰਡਰ ਕਮਾਲ ਦਾ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਬਾਕੀ ਤੋਰਾ ਤਾਰਾ ਚੈੱਕ ਕਰਵਾਉਣਾ, ਤੋਰਾ ਤਾਰਾ ਬੈਠਦਾ ਬਹੁਤ ਚੰਗਾ।
ਉਹ ਗੇਟ ਖੋਲ ਦੋ, ਪਸ਼ੂ ਬਾਹਰ ਕੱਢਣੇ ਅਸੀਂ।
ਕੀ ਮੁੱਲ ਆ ਜੱਗੇ ਦਾ ਜਾਇਜ਼
ਡਾਕਟਰ
ਮਾਨਤਾਨ ਹੋ ਜੂ? ਪੰਤਾਲੀ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਬਾਈ ਦੋ ਨੰਬਰ ਤੇ ਜਿਹੜਾ ਸੂਆ ਸੂਈ ਆ?
ਡਾਕਟਰ ਦੂਜਾ ਸੂਆ ਇਹ ਤੋਕੜਾ ਡਾਕਟਰ, ਫਾਰਮ ਚੋਂ ਲਈ ਆਪਾਂ ਬੈੜ ਇਹ।
ਠੀਕ ਆ।
ਹਾਂ ਡਾਕਟਰ, ਥੋੜਾ ਹੀਟ ਕੱਢ ਗਈ ਸੀ, ਦੁੱਧ ਘਟ ਗਈ ਹੁਣ ਇਹਦੇ ਡਾਕਟਰ ਦਸ ਲੀਟਰ ਦੁੱਧ ਹੈਗਾ।
ਹੂੰ ਕਿੰਨਾ ਟਾਈਮ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਡਾਕਟਰ ਸੂਈ ਨੂੰ ਤਕਰੀਬਨ ਚਾਰ ਤੋਂ ਪੰਜ ਮਹੀਨੇ ਹੋ ਗਏ ਡਾਕਟਰ।
ਠੀਕ ਆ। ਹੁਣ
ਦੁੱਧ ਇਹ ਮੈਂ ਤੇਰਾਂ ਲੀਟਰ ਦੇ ਲਿਆਇਆ ਸੀ, ਮੇਰੇ ਕੋਲ ਆ ਕੇ ਹੀਟ ਕੱਢ ਗਈ।
ਹੂੰ
ਅੱਜ ਇੱਕ ਟੀਕਾ ਭਰਾਤਾ ਤੇ ਸੁਬਾਹ ਇੱਕ ਕੱਲ ਭਰਾਤਾ।
ਠੀਕ ਆ, ਥਣ ਬੜਾ ਚੰਗਾ।
ਮੈਂ ਕਿਹਾ ਡਾਕਟਰ ਚਵਾਈ ਚੂਈ ਵੀ ਬੜੀ ਚੰਗੀ ਆ, ਥਣ ਥੁਣ ਕਿਆ ਬਾਤਾਂ ਹੀ ਆ।
ਹੂੰ ਢਿੱਲਾਂ ਦਿਖਾ ਦੇ, ਸ਼ਾਮ ਤੱਕ ਕਾਟ ਵਧੀਆ ਬਣਾ ਲੂ। ਓਕੇ ਖੋਲ ਦੇ ਬਾਈ ਤੂੰ।
ਵੱਡੀ ਬੁੱਢੀ ਵੀ ਡਾਕਟਰ ਤੂੰ ਬਾਹਰ ਦੇਖ ਭਾਵੇਂ ਨੀ ਕੋਠੇ ਦੀ ਆ।
ਫੁੱਲ ਘੱਟ ਆ, ਰਾਜੀ ਰੂਜੀ ਚੰਗੀ ਆ ਬਾਈ, ਜ਼ਿਆਦੇ ਲੀਡ ਚੰਗੀ ਆ।
ਡੂਢ ਲੱਖ ਦੀ ਆ ਡਾਕਟਰ ਮੂਹਰੇ।
ਹੂੰ ਤੇ ਤੋਰਾ ਤਾਰਾ ਦਿਖਾਉਣਾ, ਫੇਸ ਬੜਾ ਪਿਆਰਾ ਹਨਾ।
ਫੇਸ ਫੂਸ ਵੀ ਡਾਕਟਰ ਬਹੁਤ ਚੰਗਾ ਗਾ ਬਾਹਰ ਦਾ, ਬਹੁਤ ਚੰਗਾ।
ਠੀਕ ਆ। ਤੇ ਕੀ ਮੁੱਲ ਆ ਇਹਦਾ ਜਾਇਜ਼?
ਬਾ ਡਾਕਟਰ
ਛੱਤੀ ਦੀ। ਠੀਕ ਆ,
ਮੇਰੇ ਬਣਾਉਂਦਾ ਬੈਠਦਾ।
ਛੱਤੀ ਹਜ਼ਾਰ ਮੁੱਲ ਆ, ਛੱਤੀ ਹਜ਼ਾਰ, ਛੱਬੀ ਹਜ਼ਾਰ ਰੁਪਿਆ ਮੁੱਲ ਆ।
ਛੱਬੀ ਕੀਤਾ ਛੱਬੀ ਦੇ ਦਾਂਗੇ ਡਾਕਟਰ। ਦੇਖ ਕੱਦ ਕੁੱਦ ਦਿਖਾ ਦੇ, ਦੇਖ ਬੈਠਦਾ ਕੱਦ ਫੁੱਲ ਪੂਰੇ ਫੁੱਲ ਵੱਡੀ ਆ ਡਾਕਟਰ।
ਕੱਦ ਫੁੱਲ ਆ ਹਨਾ, ਸਹੀ ਗੱਲ ਆ ਬਾਈ। ਫੁੱਲ ਕੱਦ ਦਾ, ਫੇਸ ਬੜਾ ਪਿਆਰਾ, ਚੰਗੀ ਆ, ਰਾਜੀ ਰੂਜੀ ਆ, ਮੁੱਲ ਵੀ ਜਮਾ ਜਾਇਜ਼ ਆ ਬਾਈ, ਛੱਬੀ ਹਜ਼ਾਰ ਰੁਪਿਆ। ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜਾਊਗਾ।
ਦਿਖਾ ਦੇ ਥਣ ਪੂਰਾ ਸਿਰੇ ਦਾ ਲੱਗਿਆ ਵਾ, ਦੇਖ ਲੈ।
ਹੂੰ ਠੰਡੀ ਠੰਡੀ ਫੁੱਲ ਆ ਨਾ। ਲਿਆ ਮੋੜ ਲਿਆ ਭਰਾ। ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਠੰਡੀ ਠੰਡੀ ਫੁੱਲ ਆ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ, ਚੰਗੀ ਆ, ਸੁਨੱਖੀ ਆ ਬਾਈ। ਬਾਈ ਅੱਗੇ ਬਾਈ ਤਿੰਨ ਨੰਬਰ ਤੇ ਵੀ ਸੂਈ ਵੀ ਆ। ਕਿਹੜਾ ਸੂਆ ਸੂਈ ਵੀ ਆ?
ਇਹ ਡਾਕਟਰ ਦੂਜਾ ਸੂਆ ਕਹਿ ਕੇ ਦਿੱਤੇ ਮਾਲਕਾਂ ਨੇ, ਤੀਜਾ ਲਾ ਦੇ ਅਗਲਾ ਭਵਾਂ ਦੀ।
ਠੀਕ ਆ।
ਤਕਰੀਬਨ ਦਸ ਗਿਆਰਾਂ ਦਿਨ ਹੋ ਗਏ ਸੂਈ ਨੂੰ, ਸੀਲ ਠੰਡੀ ਪੂਰੀ ਆ।
ਹੂੰ ਲੈ ਜਿਵੇਂ ਮਰਜ਼ੀ ਹੱਥ ਲੈ ਚੱਲ। ਬੱਚਾ ਕੀ ਆ?
ਬੱਚਾ ਹਾਂ ਮੈਂ ਕਿਹਾ ਦੇਖ ਦਿਖਾ ਥਣ, ਕਿਆ ਬਾਤ ਹੀ, ਇਧਰ ਮਗਰ ਦੀ ਦਿਖਾ ਦੇ।
ਬੱਚਾ ਬਾਈ। ਥਣ ਚੰਗਾ, ਮੁੱਠੀ ਵਾਲਾ ਥਣ ਆ ਨਾ, ਕੱਲਾ ਕੱਲਾ। ਹੂੰ ਮਗਰੋਂ ਵੀ ਲੇਵਾ ਲੂਵਾ ਦਿਖਾਉਂਦੇ ਆ। ਲੈ ਬਾਈ ਕਮਾਲ ਆ ਪਹਿਲਾਂ ਕੱਲਾ।
ਬਾਕੀ ਰੇਟ ਵੀ ਆਪਾਂ
ਹੂੰ ਠੀਕ ਆ। ਬਾਈ ਕਹਿੰਦਾ ਜਮਾ ਜਾਇਜ਼ ਰੇਟ ਕਰਾਂਗੇ ਤੇ ਸੂਈ ਸਵਾਈ ਆ, ਫੇਸ ਬੜਾ ਚੰਗਾ, ਕੱਦ
ਦੁੱਧ ਡਾਕਟਰ ਪੰਦਰਾਂ ਲੀਟਰ ਅੱਜ ਦੀ ਘੜੀ ਕੰਡਾ
ਹੂੰ ਠੀਕ ਆ। ਮੁੱਲ ਕੀ ਆ ਜਾਇਜ਼ ਇਹਦਾ?
ਆਪਾਂ ਛਿਆਲੀ
ਛਿਆਲੀ ਹਜ਼ਾਰ ਰੁਪਈਆ, ਮਾਨਤਾਨ ਹੋ ਜੂ। ਠੀਕ ਆ, ਛਿਆਲੀ ਹਜ਼ਾਰ ਰੁਪਈਆ ਬਾਈ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਬਸ ਛਿਆਲੀ ਦੀ ਆਪਾਂ ਦੇਵਾਂਗੇ ਡਾਕਟਰ ਇਹ।
ਮੁੱਲ ਬਾਈ ਕਹਿੰਦਾ ਪਹਿਲਾਂ ਹੀ ਜਾਇਜ਼ ਰੱਖਿਆ ਬਾਈ। ਤੋਰਾ ਤਾਰਾ ਚੰਗਾ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਅੱਗੇ ਬਾਈ ਚਾਰ ਨੰਬਰ ਤੇ ਸੋਹਣਾ।
ਇਹ ਡਾਕਟਰ ਦੂਜਾ ਸੂਆ ਸੂੰਦੀ ਆ, ਸੂਣ ਵਾਲੀ ਆ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਡਾਕਟਰ ਲੈ ਜੂ ਦੋ ਚਾਰ ਕੁ ਦਿਨਾਂ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਡਾਕਟਰ ਦੇ ਦੂਗੀ ਤੇਰਾਂ ਚੌਦਾਂ ਲੀਟਰ ਆਰਾਮ ਨਾਲ।
ਖੋਲ ਦੇ ਬਾਈ, ਤੋੜ ਕੇ ਰਖਾ ਦੇ ਸਿੰਘ।
ਸਿੰਘ ਤਾਂ ਹੈਗੇ ਆ ਢੰਗੇ ਮੂਹਰ ਨੂੰ, ਸੀਲ ਸੂਲ ਬਹੁਤ ਆ ਡਾਕਟਰ।
ਠੀਕ ਆ,
ਤੇ ਥਣ ਥੁਣ ਵੀ ਪੂਰਾ ਚੰਗਾ ਲੱਗਿਆ ਵਾ, ਇੱਕ ਨੰਬਰ।
ਹਾਂਜੀ ਠੀਕ ਹੈ ਜੀ।
ਦੁੱਧ ਮੈਸਾਂ ਨਾਲ ਦਾ ਨਾ ਗਰਮੀ ਮੰਨੇ, ਅੱਕ ਦੇ ਮੜੀ ਇਹਨੂੰ
ਹੂੰ ਆਰਡਰ ਬਾਈ ਨੇੜ ਤੋਂ ਚੈੱਕ ਕਰ ਲਓ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਐਸਟੀਮੇਟ ਲਾਇਓ। ਦਿਨ ਹਜੇ ਲੈ ਜੂ ਦੋ ਚਾਰ, ਉਹਦੇ ਨਾਲ ਆਰਡਰ ਜਿਹੜਾ ਵਧੀਆ ਤਿਆਰ ਕਰ ਲੈ।
ਬਸ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਕਰਮਾਈ ਦਾ ਚੰਗਾ ਗਾ ਬਾਈ।
ਡਾਕਟਰ ਸਿੰਘਾਂ ਦਾ ਕਹਿੰਦੀ ਉਹਨੇ ਕੁਛ ਨਹੀਂ, ਸੀਲ ਠੰਡੀ ਪੂਰੀ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਨਹੀਂ ਹੈ, ਚੱਲ ਕੁਛ ਕਰੀ ਚੱਲ।
ਠੀਕ ਆ। ਹੂੰ ਕੀ ਮੁੱਲ ਆ ਜਾਇਜ਼ ਇਹਦਾ?
ਇਹ ਡਾਕਟਰ ਪੈਂਤੀ ਦੇ ਦਾਂਗੇ ਬਸ, ਬਸ ਕੋਈ ਗੱਲ ਨਹੀਂ ਮਾਨ।
ਮਾਨਤਾਨ ਹੋ ਜੂ। ਪੈਂਤੀ ਹਜ਼ਾਰ ਰੁਪਈਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਆਰਡਰ ਸੋਹਣਾ ਤਿਆਰ ਕਰਨੀ ਨੇ, ਕੱਚੀ ਕੱਚੀ ਅਦਨ ਲੈਂਦੀ ਆ, ਉਹਦੇ ਨਾਲ ਆਰਡਰ ਵਧੀਆ ਤਿਆਰ ਕਰ ਲਓ। ਅੱਗੇ ਬਾਈ ਲਾਸਟ ਤੇ ਕਿਹੜਾ ਸੂਆ ਸੂਈ ਵੀ ਆ? ਹੂੰ ਠੀਕ ਆ।
ਹਾਂ ਸੱਤ ਲੀਟਰ ਦੁੱਧ ਆ ਥੱਲੇ।
ਹੂੰ
ਬੁਖਾਰ ਖਾਣ ਸੁਣੇਗਾ ਵੀ ਲੇਵਾ ਲੂਵਾ ਵਧੀਆ ਹੈਗਾ।
ਥਣ ਚੰਗਾ ਲੱਗਿਆ ਹਨਾ।
ਖਾਣ ਡਾਕਟਰ ਕੱਢਦੀ ਆਉਂਦੀ ਆ ਇਹ, ਕਹਿੰਦੇ ਹੁਣ ਦਿਨ ਦੇ ਪੂਰੇ ਹੋਏ ਆ, ਦੁੱਧ ਹੋਰ ਵੀ ਵਧੂਗੀ ਬੱਸੀ ਚੰਗੀ
ਠੀਕ ਆ। ਹੂੰ ਦੁੱਧ ਕਿੰਨਾ ਦੁੱਧ ਹੁਣ?
ਇਹਦੀ। ਸੱਤ ਲੀਟਰ ਡਾਕਟਰ ਐਨ ਕੰਡੇ ਵਾਲਾ।
ਠੀਕ ਆ।
ਬਸ ਪੁੱਤ
ਫੈਟ ਫੂਡ ਫੁੱਲ ਆਉਂਦੀ ਹੋਣਾ।
ਠੀਕ ਆ ਬਾਈ, ਤੋਰਾ ਤਾਰਾ ਚੈੱਕ ਕਰ ਲਓ, ਢਾਂਚਾ ਚੰਗਾ ਕਰਮ ਵਾਲੀ ਦਾ।
ਪੂਰੀ ਵੱਡੀ ਆ, ਐਨੇ ਵੀ ਛੋਟੇ ਦਿਖਾ ਦੇ ਮੂਹਰੋਂ ਥਣ ਥਣ ਮੂਹਰੋਂ ਥਣ ਦਿਖਾ ਦੇ ਆ ਜਾ।
ਹੂੰ ਠੀਕ ਆ। ਤੇ ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਡਾਕਟਰ ਇਹ ਆਪਾਂ ਦੇਣੀ ਹੈਗੀ ਜਮਾ ਜੱਸਨੋ ਬਾਰਾਂ ਹਜ਼ਾਰ ਦੀ।
ਮਾਨਤਾਨ ਹੋ ਜੂ?
ਬਾਕੀ ਡਾਕਟਰ ਮੰਨਤਾ ਨਹੀਂ ਹੈ ਇਹਦਾ ਜਮਾ।
ਹੂੰ ਬਾਰਾਂ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਢਾਂਚਾ ਚੰਗਾ ਕਰਮ ਵਾਲੀ ਦਾ। ਤੇ ਨਗ ਸੀਗੇ ਭਰਾ ਕੋਈ ਬਈ ਪੰਜ ਪੰਜੀ ਰਖਾਤੇ, ਕਿਸੇ ਵੀਰ ਦੇ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।